ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਪੀ ਐਸ ਕੈਂਟ, ਉਹਨਾਂ ਨੇ ਦੋ ਮੁਕੱਦਮੇ ਟਰੇਸ ਕੀਤੇ ਹੈ, ਐਫ ਆਈ ਆਰ ਨੰਬਰ ਇੱਕ ਸੌ ਇਕਾਹਠ ਬਟਾ ਚੌਵੀ ਤੇ ਐਫ ਆਈ ਆਰ ਨੰਬਰ ਇੱਕ ਸੌ ਸਤਵੰਜਾ ਬਟਾ ਚੌਵੀ। ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਇਕਾਹਠ ਬਟਾ ਚੌਵੀ ਹੈ, ਉਹਦੇ 'ਚ ਅਕਿਊਜ਼ਡ ਹੈਗਾ ਸਾਹਿਲ ਅਲਾਇਸ ਕਾਲੂ। ਉਹਦੇ 'ਤੇ ਆਲਰੇਡੀ ਇੱਕੀ ਪਰਚੇ ਸੀਗੇ, ਤਿੰਨ ਸੌ ਸੱਤ ਦੇ ਵੀ, ਤਿੰਨ ਸੌ ਉਨਾਸੀ ਬੀ ਦੇ ਵੀ ਪਰਚੇ ਸੀ, ਨਾਲ N D P S act ਦੇ ਵੀ ਪਰਚੇ ਸੀ। ਉਹ 'ਤੇ ਇੱਕ ਪਰਚਾ ਸੀਗਾ ਚਾਰ ਸੌ ਬਵੰਜਾ ਤੇ ਚਾਰ ਸੌ ਤੇਈ ਦਾ, ਤੇ ਥਾਣੇ ਦੀ ਪੁਲਿਸ ਉਹਨੂੰ ਅਰੈਸਟ ਕਰਨ ਗਈ ਸੀ under the directions of Commissioner Police Amritsar Sardar Gurpreet Singh Bhullar ਸਾਹਿਬ। ਤੇ ਜਦੋਂ ਅਰੈਸਟ ਕਰਨ ਗਈ ਤੇ ਉਹ ਕਾਲੂ ਭੱਜਿਆ ਆਪਣੇ ਉੱਥੋਂ, ਤੇ ਸਾਡੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ। ਤੇ ਜਦੋਂ ਉਹਨੂੰ ਅਰੈਸਟ ਕੀਤਾ, ਉਹਦੀ ਸਰਚ ਵਿੱਚੋਂ, ਜਾਮਾ ਤਲਾਸ਼ੀ ਵਿੱਚੋਂ ਉਹ ਉਤੋਂ ਹੀਰੋਇਨ ਵੀ ਮਿਲੀ, ਦੋ ਸੌ ਪੈਂਹਠ ਗ੍ਰਾਮ ਹੀਰੋਇਨ ਮਿਲੀ। ਤੇ ਜਿਹੜੇ ਚਾਰ ਸੌ ਬਵੰਜਾ ਤੇ ਤੇਈ ਦੇ ਪਰਚੇ ਵਿੱਚ ਅਰੈਸਟ ਤਾਂ ਅਸੀਂ ਪਾਈ ਹੈ, ਨਾਲ ਜਿਹੜਾ ਆਹ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਜਿਸਟਰ ਹੋਇਆ। ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹੀ ਸਪਲਾਈ ਕਰਦਾ ਸੀ, ਤੇ ਇਹਨੂੰ ਆਪਣਾ ਫੜ ਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ।
ਸਰ, ਇਹ ਉਹੀ ਮਾਮਲਾ ਜਿਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਇੰਜਰਡ ਹੋਇਆ ਸੀ?
ਉਹੀ ਹੈ ਜੀ, ਜਿਹਦੇ ਜ ਉਹਨੂੰ ਫੜਦੇ ਫੜਦੇ ਜਿਹੜਾ। ਹਾਂਜੀ ਹਾਂਜੀ, ਬਿਲਕੁਲ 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 ਉਹੀ ਹੈ ਜੀ।
ਫੜਦੇ ਫੜਦੇ ਉਹਨਾਂ ਨੇ ਧੱਕਾ ਮਾਰਿਆ ਜਿਹਦੇ ਇੰਜਰੀ ਹੋਈ ਸੀ। ਠੀਕ ਹੈ ਸਰ, ਇਹਦੇ ਤੇ ਹੋਰ ਵੀ ਮਾਮਲੇ ਦਰਜ ਹੈ ਪਹਿਲਾਂ ਤੋਂ?
ਇਹਦੇ ਤੇ ਇੱਕੀ ਇੱਕੀ ਮੁਕੱਦਮੇ ਹੋਰ ਦਰਜ ਹੈਗੇ ਜੀ।
ਸਰ, ਇੱਕੀ ਮਾਮਲੇ ਜਿਹੜੇ ਦਰਜ ਨੇ, ਉਹਨਾਂ ਦੇ ਵਿੱਚੋਂ ਮਾਣਯੋਗ ਅਦਾਲਤ ਵੱਲੋਂ ਕੋਈ ਸਜ਼ਾ ਯਾਫਤਾ ਹੋਏ ਨੇ ਉਹਨਾਂ ਦੇ ਵਿੱਚੋਂ ਕੋਈ?
ਉਹ ਹਾਲੇ ਅਸੀਂ ਰਿਕਾਰਡ ਚੈੱਕ ਕਰਾ ਰਹੇ ਹਾਂ, ਬਾਕੀ ਕਈ ਮੁਕੱਦਮੇ 'ਚ ਔਨ ਬੇਲ ਵੀ ਹੈ ਜੀ।
ਸਰ, ਮੇਨ ਇਹ ਡਰੱਗਸ ਦਾ ਹੀ ਇਹਨਾਂ ਦਾ ਕੰਮ ਸੀ?
ਨਹੀਂ, ਮੇਨ ਡਰੱਗਸ ਦਾ ਵੀ, ਆਪਣਾ ਸਨੈਚਿੰਗ ਦਾ ਵੀ, ਚੋਰੀ ਦਾ ਵੀ, ਤੇ ਸਨੈਚਿੰਗ, ਚੋਰੀ ਤੇ ਡਰੱਗਸ ਦਾ ਮੇਨ ਇਹਦਾ ਹੈਗਾ ਜੀ।
ਕਿਹੜੇ ਕਿਹੜੇ ਥਾਣਿਆਂ 'ਚ ਮਾਮਲੇ ਦਰਜ ਹੈ ਸਰ?
ਇਹ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਵੱਖ ਵੱਖ ਮਾਮਲਿਆਂ 'ਚ ਇਹਦੇ ਦਰਜ ਹੈਗੇ ਜੀ, ਮੁਕੱਦਮੇ ਦਰਜ ਨੇ।
ਸਰ, ਟੋਟਲ ਕਿੰਨੇ ਜਾਣੇ ਸੀ?
ਇਹ ਹਾਲੇ ਇਕੱਲਾ ਹੀ ਸੀਗਾ ਜੀ, ਸਾਹਿਲ ਅਲਾਇਸ ਕਾਲੂ।
ਠੀਕ ਹੈ, ਇਕੱਲਾ।
ਹਾਂਜੀ ਹਾਂਜੀ।
ਸਰ, ਪਰਿਵਾਰਕ ਬੈਕਗ੍ਰਾਉਂਡ ਦਾ ਕੁਛ ਪਤਾ?
ਪਰਿਵਾਰਕ ਜਿੱਤੇ ਇੱਕੀ ਮੁਕੱਦਮੇ ਦਰਜ ਨੇ, ਨੋਟੋਰੀਅਸ ਬੰਦਾ ਹੀ ਹੈ ਜੀ। ਇੱਕ ਜਿਹੜਾ ਦੂਸਰਾ ਮੁਕੱਦਮਾ ਹੈਗਾ ਇੱਕ ਸੌ ਸਤਵੰਜਾ ਬਟਾ ਚੌਵੀ, ਉਹਦੇ 'ਚ ਗੌਰਵ ਤੇ ਸੰਦੀਪ ਅਸੀਂ ਗ੍ਰਿਫਤਾਰ ਕੀਤੇ ਹੈ। ਉਹਨਾਂ ਦੀ ਏਜ ਹੈਗੀ ਵੀਹ ਤੋਂ ਇੱਕੀ ਸਾਲ ਹੈਗੀ ਹੈ। ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ, ਇੱਕ ਐਕਟਿਵਾ, ਇੱਕ ਮੋਟਰਸਾਈਕਲ ਦੀ ਕੀਤੀ ਹੈ, ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਊਂਡ ਦੀ ਅਸੀਂ ਰਿਕਵਰੀ ਕੀਤੀ ਹੈ। ਇਹ ਛੇਹਰਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ 'ਤੇ ਵੀ ਆਪਣਾ ਵੱਖ-ਵੱਖ ਮੁਕੱਦਮੇ ਦਰਜ ਹੈਗੇ ਹੈ, ਤਿੰਨ ਸੌ ਸੱਤ ਦੇ ਵੀ ਹੈਗੇ ਹੈ ਤੇ ਤਿੰਨ ਸੌ ਉਨਾਸੀ ਬੀ ਦੇ ਵੀ ਹੈਗੇ ਹੈ, ਤੇ ਬੇਸਿਕਲੀ ਨਸ਼ੇੜੀ ਹੈਗੇ ਹੈ। ਇਹਨਾਂ ਦਾ ਜੋ ਸਾਨੂੰ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਇਹਨਾਂ ਦਾ ਇੱਕ ਹੋਰ ਸਾਥੀ ਹੈ, ਉਹ ਵੀ ਗ੍ਰਿਫਤਾਰ ਕਰਨਾ ਹਾਲੇ ਬਾਕੀ ਹੈ ਅਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਜੀ।
ਇਹਨਾਂ ਦੀ ਏਜ ਕਿੰਨੀ ਹੈ ਸਰ ਜੀ?
ਇਹਨਾਂ ਦੀ ਵੀਹ ਤੋਂ ਇੱਕੀ ਸਾਲ ਹੈ ਜੀ ਏਜ।
ਵੀਹ ਤੋਂ ਇੱਕੀ ਸਾਲ ਹੈ।
ਹਾਂਜੀ।
ਸਰ, ਇਹ ਪੜ੍ਹੇ ਲਿਖੇ ਆ ਕਿ ਅਨਪੜ੍ਹ ਹੀ ਨੇ?
ਨਹੀਂ, ਇਹ ਕੋਈ ਦਸਵੀਂ ਪਾਸ ਹੈ, ਕੋਈ ਅੱਠਵੀਂ ਪਾਸ ਹੈ ਜੀ, ਇੰਨੇ ਹੀ ਹੈਗੇ ਆ।
ਜੀ, ਇਹ ਕੰਮ ਹੋਰ ਵੀ ਕੋਈ ਕਰਦੇ ਸੀ ਕਿ ਇਹਨਾਂ ਦਾ ਇਹੋ ਹੀ ਕੰਮ?
ਬੇਸਿਕਲੀ ਜਿਨ੍ਹਾਂ ਤੇ ਇੰਨੇ ਮੁਕੱਦਮੇ ਦਰਜ ਨੇ, ਜ਼ਿਆਦਾਤਰ ਸਨੈਚਿੰਗ ਤੇ ਨੋਟੋਰੀਅਸ ਐਕਟੀਵਿਟੀਜ਼ ਵਿੱਚ ਹੀ ਫੜੇ ਹੈਗੇ ਆ।
ਇਹਨਾਂ ਨੇ ਸਰ ਰਿਵਾਲਵਰ ਸੀ ਜਿਹੜਾ ਤੁਸੀਂ ਦੱਸਿਆ ਇਹਨਾਂ ਕੋਲ ਬਰਾਮਦ ਹੋਇਆ, ਉਹਦੇ ਨਾਲ ਇਹਨਾਂ ਨੇ ਕੋਈ ਵਾਰਦਾਤ ਕੀਤੀ ਹੈ ਪਹਿਲਾਂ?
ਹਾਂਜੀ, ਉਹ ਹਾਲੇ ਅਸੀਂ ਐਕਸਪਲੋਰ ਕਰ ਰਹੇ ਹਾਂ, ਹਾਲੇ ਅਸੀਂ ਹਾਲੇ ਸਾਡੇ ਨੋਟਿਸ ਵਿੱਚ ਨਹੀਂ ਆਇਆ।
ਪਿਸਟਲ ਦੇਸੀ ਆ ਜਾਂ ਕਿਸੇ ਮਾਰਕਾ ਲੱਗਾ ਹੈ?
ਪਿਸਟਲ ਕੰਟਰੀ ਮੇਡ ਹੈ ਜੀ, ਕੰਟਰੀ ਮੇਡ ਹੈ।
ਠੀਕ ਹੈ।